हां जी मेरा नाम हरमेल सिंह है। ਅਸੀਂ ਅੱਜ ਨਹੀਂ ਮੇਰੇ ਨਾਲ ਕਿਸਾਨ ਵੀਰ ਖੜੇ ਆ। ਅਸੀਂ ਸਾਰੇ ਵੇਲਰ ਮਾਲਕ ਹੀ ਹੈਗੇ ਆ। ਸਾਡੇ ਵੱਖ-ਵੱਖ ਪਿੰਡਾਂ ਦੇ ਵਿੱਚ ਵੇਲਰ ਚੱਲ ਰਹੇ ਆ। ਅੱਜ ਇੱਥੇ ਸਰਦੂਲਗੜ੍ਹ ਵਿਖੇ ਜਿਹੜਾ ਵੇਲਰ ਚੱਲਿਆ ਹੋਇਆ ਸੀਗਾ ਤੇ ਉਸ ਦੀਆਂ ਗੱਠਾਂ ਦੀ ਢੋਆ ਢਵਾਈ ਚੱਲ ਰਹੀ ਸੀ। ਟਰਾਲਾ ਜਿਹੜਾ ਕਿ ਆ ਰਿਹਾ ਸੀ ਤਾਂ ਉੱਪਰੋਂ ਸ਼ਾਰਟ ਸਰਕਟ ਹੋਣ ਕਰਕੇ ਤਾਰਾਂ ਦੇ ਨਾਲ ਲੱਗਣ ਕਰਕੇ ਤਾਂ ਉਹ ਉੱਤੇ ਅੱਗ ਪੈ ਗਈ ਟਰਾਲੇ ਨੂੰ ਜਿਹੜੀ ਕਿ ਆ ਪਿੱਛੇ ਆਪਾਂ ਦੇਖ ਸਕਦੇ ਆ। ਅੱਗ ਪੈਣ ਕਰਕੇ ਡਰਾਈਵਰ ਨੇ ਲਿਆ ਕੇ ਟਰਾਲਾ ਇੱਥੇ ਜਿਹੜਾ ਹੈਗਾ ਟੇਡਾ ਕੀਤਾ। ਤੇ ਇੱਥੇ ਅਸੀਂ ਪ੍ਰਸ਼ਾਸਨ ਜਿਹੜੀ ਹੈਗੀ ਆ ਫਾਇਰ ਵਗਰੇਡ ਨੂੰ ਕਾਲ ਕੀਤੀ ਆ ਉਸ ਤੋਂ ਬਾਅਦ ਕਿ ਜਿਹੜੀ ਅੱਗ ਲੱਗ ਚੁੱਕੀ ਆ ਬਾਈ ਛੇਤੀ ਗੱਡੀ ਲੈ ਕੇ ਤੇ ਇੱਥੇ ਪਹੁੰਚ ਜਾ ਨਾਲੇ ਕੁਝ ਵੀ ਦੂਰ ਨਹੀਂ ਹੈਗਾ ਸਾਡੀ ਕਾਲ ਕਰਨ ਤੋਂ ਬਾਅਦ ਪਹਿਲੀ ਗੱਲ ਤਾਂ ਪਹੁੰਚੇ ਲੇਟ ਆ ਉਹ ਉਸ ਤੋਂ ਬਾਅਦ ਜਦੋਂ ਜਣੇ ਕਿ ਗੱਡੀ ਖੜਾ ਆ ਕੇ ਇੱਥੇ ਖਾਲੀ ਹੋ ਰਹੀ ਸੀ ਤਾਂ ਉਹ ਤੋਂ ਕੰਟਰੋਲ ਨਹੀਂ ਹੋ ਰਹੀ ਸੀ ਅੱਗ ਉਹ ਗੱਡੀ ਖਤਮ ਹੋ ਗਈ ਉਸ ਤੋਂ ਬਾਅਦ ਜਦੋਂ ਇੱਕ ਗੱਡੀ ਆਪਣੇ ਸਰਦੂਲਗੜ੍ਹ ਦੇ ਵਿੱਚ ਹੋਰ ਖੜੀ ਆ ਜਿਹੜੀ ਕਿ ਆ ਸਾਹਮਣੇ ਮੇਰੇ ਸੱਜੇ ਹੱਥ ਖੜੀ ਹੋਈ ਆ ਉਹ ਗੱਡੀ ਨੂੰ ਬੁਲਾਉਣ ਬਾਰੇ ਜਦੋਂ ਇੱਥੇ ਸਾਰੇ ਦੋਸਤਾਂ ਨੇ ਸਾਡੇ ਨੇ ਕਿਹਾ ਵੀ ਸਾਨੂੰ ਉਹ ਗੱਡੀ ਵੀ ਇੱਥੇ ਮੁਹੱਈਆ ਕਰਾਈ ਜਾਵੇ ਤਾਂ ਇੱਥੇ ਸਾਨੂੰ ਇਹ ਜਵਾਬ ਮਿਲਿਆ ਕਹਿੰਦੇ ਉਹ ਐਮਰਜੈਂਸੀ ਹਾਲਾਤਾਂ ਦੇ ਲਈ ਗੱਡੀ ਰੱਖੀ ਹੋਈ ਹੈ ਉਹ ਅਸੀਂ ਲੈ ਆ ਨਹੀਂ ਸਕਦੇ ਇੱਥੇ ਜਦੋਂ ਕਿ ਐਮਰਜੈਂਸੀ ਇਸ ਤੋਂ ਉੱਪਰ ਕੀ ਹੋ ਜੂ ਇੱਕ ਜ਼ਿਮੀਦਾਰ ਦਾ ਜਿਹੜਾ ਆਪਣਾ ਟਰਾਲਾ ਸੜ ਰਿਹਾ ਨਾਲ ਟਰੈਕਟਰ ਉਹਨੇ ਬੜੀ ਮੁਸ਼ਕਲ ਨਾਲ ਇੱਥੋਂ ਕੱਢਿਆਗਾ ਫਿਰ ਅਸੀਂ ਉਹਨਾਂ ਨੂੰ ਵਾਰ-ਵਾਰ ਇਹ ਚੀਜ਼ ਦੀ ਮੰਗ ਕੀਤੀ ਵੀ ਭਾਈ ਤੁਸੀਂ ਇੱਕ ਵਾਰ ਉਹਨੂੰ ਲੈ ਆਓ ਇੱਥੇ ਚਲਾ ਚੱਲ ਦੀ ਹਾਲਤ ਚ ਕਰਕੇ ਉਹਨੂੰ ਕਰ ਲਾਂਗੇ ਪਰ ਇਹਨਾਂ ਨੇ ਇਹ ਗੱਡੀ ਖਤਮ ਹੋਣ ਤੋਂ ਬਾਅਦ ਦੂਸਰੀ ਗੱਡੀ ਇਹੀ ਗੱਡੀ ਭਰ ਕੇ ਲਿਆ ਕੇ ਦੁਬਾਰਾ ਫੇਰ ਇਸ ਨੱਕ ਬੁਝਾਉਣ ਦੀ ਕੋਸ਼ਿਸ਼ ਕੀਤੀ ਆ ਜਦੋਂ ਦੁਬਾਰਾ ਰੌਲਾ ਪਿਆ ਫੇਰ ਇਹ ਗੱਡੀ ਸਾਡੀ ਇੱਥੇ ਜਿਹੜੀ ਸਾਨੂੰ ਦੂਸਰੀ ਗੱਡੀ ਆਈ ਆ ਇਸ ਗੱਡੀ ਦਾ ਜਦੋਂ ਅਸੀਂ ਮਲਾਜਮਾਨਾਂ ਨਾਲ ਗੱਲ ਕੀਤਾ ਵੀ ਇਹ ਗੱਡੀ ਕਿਉਂ ਨਹੀਂ ਦੇ ਦੇ ਰਹੇ ਸੀ ਤੁਸੀਂ ਕਹਿੰਦੇ ਇਹ ਐਮਰਜੈਂਸੀ ਹਾਲਾਤਾਂ ਵਾਸਤੇ ਆ ਪਹਿਲਾਂ ਤਾਂ ਇਹਨਾਂ ਨੇ ਜਵਾਬ ਦਿੱਤਾ ਕਿਸੇ ਬਿਲਡਿੰਗ ਦੇ ਵਿੱਚ ਰੈਸਕਿਊ ਕਰਨਾ ਬਿਲਡਿੰਗ ਨੂੰ ਤੋੜਨ ਨਭੰਨ ਦੇ ਕੰਮ ਦੇ ਵਿੱਚ ਇਸ ਇਸ ਗੱਡੀ ਨੂੰ ਵਰਤਿਆ ਜਾਂਦਾ ਅਸੀਂ ਆਖਿਆ ਵੀ ਇਹ ਇਹ ਕੰਮ ਆਪਣੇ ਸਰਦੂਲਗੜ੍ਹ ਦੇ ਵਿੱਚ ਕਦੇ ਹੋਇਆ ਇਹ ਚੀਜ਼ਾਂ ਫੇਰ ਦੂਸ ਜਦੋਂ ਇਹਨਾਂ ਮੁਲਾਜ਼ਮਾਂ ਨੇ ਸਾਨੂੰ ਦੱਸਿਆ ਇਹ ਗੱਡੀਆਂ ਸਿਰਫ ਇੱਕ ਚਿੱਟਾ ਹਾਥੀ ਬਣਾ ਕੇ ਫਾਇਰ ਸਟੇਸ਼ਨਾਂ ਦੇ ਵਿੱਚ ਖੜਾਈਆਂ ਗਈਆਂ ਕੋਈ ਕਾਗਜ਼ ਪੱਤਰ ਨਹੀਂ ਇਸ ਗੱਡੀ ਦਾ ਇਹਨਾਂ ਨੂੰ ਅਥਾਰਟੀ ਹੈ ਨਹੀਂ ਵੀ ਇਹ ਗੱਡੀ ਕਿਸੇ ਵਰਕਿੰਗ ਕੰਡੀਸ਼ਨ ਦੇ ਵਿੱਚ ਕਿਸੇ ਹਾਲਾਤ ਦੇ ਵਿੱਚ ਐਮਰਜੈਂਸੀ ਹਾਲਾਤ ਦੇ ਵਿੱਚ ਉੱਥੇ ਲਿਜਾ ਸਕਣ ਇਹਨਾਂ ਕੋਲ ਇਹ ਕੋਈ ਅਥਾਰਟੀ ਨਹੀਂ ਹੈਗੀ ਮੈਂ ਇੱਕੋ ਬੇਨਤੀ ਕਰਦਾ ਇਸ ਚੀਜ਼ ਦੀ ਪਹਿਲੀ ਗੱਲ ਤਾਂ ਇਸ ਦੁਗਾਈ ਨਾਲ ਜਾਂਚ ਕੀਤੀ ਜਾਵੇ ਵੀ ਜਿਹੜੀਆਂ ਸਰਵਿਸ ਸਟੇਸ਼ਨਾਂ ਤੇ ਇਹ ਗੱਡੀਆਂ ਖੜੀਆਂ ਇਹ ਚੱਲਦੀ ਹਾਲਤ ਵਿੱਚ ਹੈਗੀਆਂ ਕਿ ਨਹੀਂ ਹੈਗੀਆਂ ਦੂਸਰੀ ਬੇਨਤੀ ਪਿੱਛੇ ਜੇ ਆਪਣੇ ਸਰਦੂਰਗੜ ਕਵਾੜ ਨੂੰ ਅੱਗ ਲੱਗੀ ਸੀ ਉਸ ਦਿਨ ਵੀ ਇੱਕ ਮੁੰਡੇ ਨੇ ਰੌਲਾ ਪਾਇਆ ਵੀ ਸਾਨੂੰ ਫਾਇਰ ਬਗਰੇਡ ਹੋਰ ਦਿੱਤੀਆਂ ਜਾਣ ਅੱਜ 20 ਦਿਨ ਹੋ ਗਏ ਨਾ ਕਿਸੇ ਲੀਡਰ ਦਾ ਫੋਨ ਆਇਆ ਨਾ ਐਮਐਲਏ ਦਾ ਆਇਆ ਨਾ ਮਸੀਹਾ ਆਇਆ ਨਾ ਕਿਸੇ ਬੰਦੇ ਦਾ ਹੋਰ ਕਿਸੇ ਸਮਾਜ ਸੇਵੀ ਦਾ ਆਇਆ ਵੀ ਆਪਾਂ ਫਾਇਰ ਬਗਰੇਡ ਲਈ ਇਸ ਇਸ ਪ੍ਰਤੀ ਆਪਾਂ ਕਿਸੇ ਕੋਈ ਕਿਸੇ ਤਰ੍ਹਾਂ ਦੀ ਮੀਟਿੰਗ ਰੱਖੀਏ ਬੁਲਾਈਏ ਕੋਈ ਜਦੋਂ ਕਿ ਕਿਸੇ ਲੀਡਰ ਨੇ ਪਹੁੰਚਣਾ ਹੁੰਦਾ ਉਦੋਂ ਦੇ ਨਾਲ ਐਂਬੂਲੈਂਸ ਆ ਫਾਇਰ ਬਗਰੇਡਾਂ ਤਰ੍ਹਾਂ ਤਰ੍ਹਾਂ ਦੇ ਸਾਧਨ ਪਹੁੰਚ ਜਾਂਦੇ ਆ ਆ ਪਿੱਛੇ ਟਰਾਲਾ ਮੱੱਚਾ ਦੇਖ ਸਕਦੇ ਹੋ ਸਾਡਾ ਜ਼ਿੰਮੇਦਾਰ ਦਾ 5 ਲੱਖ ਦਾ ਘਟੋ ਘਟ ਨੁਕਸਾਨ ਹੋਇਆ 2.5-3 ਲੱਖ ਦਾ ਟਰਾਲਾ ਹੋ ਗਿਆ ਮਾਲ ਸੜ ਗਿਆ ਸਾਡਾ ਜਿਹੜੀ ਲੇਬਰ ਖੜੀ ਆ ਉਹ ਵੱਖ ਹੈ ਅਸੀਂ ਅਸੀਂ ਜਿਹੜੀ ਪ੍ਰਾਲੀ ਦਾ ਇੱਕੋ ਇੱਕ ਨਵਟਾਰਾ ਹੋ ਸਕਦਾ ਬੇਲਰਾਂ ਰਹੀ ਅਸੀਂ ਸਾਰੇ ਬੇਲਰ ਜੂਨੀਅਨ ਇੱਥੇ ਸਰਦੂਰਗੜ ਬੜਾਕ ਦੇ ਖੜੇ ਆ ਅਸੀਂ ਇੱਕੋ ਬੇਨਤੀ ਕਰਦੇ ਆ ਸਾਨੂੰ ਦਿੱਕਤਾਂ ਬਹੁਤ ਐਸ ਕੰਮ ਦੇ ਵਿੱਚ ਜੇ ਤਾਂ ਸਾਡਾ ਸਾਥ ਦੇਊ ਪ੍ਰਸ਼ਾਸਨ ਦੇਣਗੇ ਲੋਕ ਦੇਣਗੇ ਤਾਂ ਪ੍ਰਾਲੀ ਦਾ ਹੱਲ ਹੋ ਸਕਦਾ ਜੇ ਸਾਨੂੰ ਇਸ ਤਰ੍ਹਾਂ ਖੱਜਲ ਖਵਾਰੀ ਕੀਤੀ ਜਾਊਗੀ ਤਾਂ ਸਾਡੇ ਹੱਥੋਂ ਕੰਮ ਬਾਹਰ ਹੈ ਕਿਉਂਕਿ ਇਹ ਕਿਤੇ ਵੀ ਹੋ ਸਕਦਾ ਅੱਜ ਸਰਦੂਲਗੜ੍ਹ ਹੋਇਆ ਇਹੀ ਮੰਨ ਕੇ ਚੱਲੋ ਰੱਬ ਨਾ ਕਰੇ ਜਟਾਣੇ ਹੋਇਆ ਹੁੰਦਾ ਕਿਸੇ ਹੋਰ ਪਿੰਡ ਹੋਇਆ ਹੁੰਦਾ ਤਾਂ ਆਪਣੀ ਦੂਜੀ ਫਾਇਰ ਬਗਰੇਡ ਤਾਂ ਚੱਲਦੀ ਨਹੀਂ ਫਿਰ ਸੋ ਅਸੀਂ ਬੇਨਤੀ ਕਰਦੇ ਆਂ ਵੀ ਇਹਨਾਂ ਚੀਜ਼ਾਂ ਤੇ ਥੋੜਾ ਜਿਹਾ ਧਿਆਨ ਦਿੱਤਾ ਜਾਵੇ ਤੇ ਸਾਨੂੰ ਜਿਹੜਾ ਕਿ ਇਸ ਚੀਜ਼ ਦੀ ਕਾਰਵਾਈ ਕੀਤੀ ਜਾਵੇ ਕਿ ਇਹ ਹਾਲਤ ਚ ਚੱਲਦੀ ਹਾਲਤ ਚ ਕਿਉਂ ਨਹੀਂ ਹੈਗੀਆਂ ਬਈ ਮੇਰਾ ਨਾਮ ਮਰਜਿੰਦਰਾ ਪਿੰਡ ਆਪਣਾ ਹੁਸਾਬ ਵਾਲਾ ਤੇ ਆਪਣਾ ਹੁਣ ਇੱਥੇ ਮਤਲਬ ਕਿ ਆ ਪੰਜਾਬ ਦੇ ਪ੍ਰਧਾਨ ਖੜੇ ਕਮੇਟੀ ਦੇ ਇਹਨਾਂ ਨੇ ਸਾਨੂੰ ਬੁਲਾਇਆ ਕਿ ਆਪਾਂ ਪੰਜਾਬ ਚ ਅੱਗ ਲੱਗਦੀ ਤੁਸੀਂ ਬੇਲਰ ਇੱਧਰ ਚਲਾਓ ਅਸੀਂ ਹਰਿਆਣਾ ਛੱਡ ਕੇ ਪੰਜਾਬ ਚ ਬੇਲਰ ਚਲਾ ਰਹੇ ਆ ਪਰ ਫਿਰ ਵੀ ਸਾਨੂੰ ਇੱਥੇ ਕਿਸੇ ਦਾ ਕੋਈ ਸਾਥ ਨਹੀਂ ਦਿੱਤਾ ਜਾ ਰਿਹਾ ਉਹ ਟਰਾਲਾ ਖੜਾ ਮੇਰਾ ਘੱਟੋ ਘੱਟ 70 80000 ਦਾ ਟਾਇਰ ਹੈ ਤੇ ਮਾਲ ਲਾ ਕੇ ਸਾਰਾ 4 4.5 ਲੱਖ ਦਾ ਨੁਕਸਾਨ ਹੋਇਆ ਵੀਰੇ ਮੇਰਾ ਮੈਨੂੰ ਉਹਦਾ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ ਕਿ ਅੱਗ ਲੱਗ ਗਈ ਮੈਂ ਕਾਰਨ ਕੀ ਲੱਗਦਾ ਵੀਰੇ ਅੱਗ ਲੱਗਣ ਦਾ ਕਾਰਨ ਆ ਉੱਥੇ ਤੁਸੀਂ ਜਾ ਕੇ ਮੌਕਾ ਦੇਖ ਸਕਦੇ ਹੋ ਤਾਰਾਂ ਤੇ ਰस्सियां ਬੰਨੀਆਂ ਪਈਆਂ ਰस्सियां ਬੰਨ ਕੇ ਤਾਰਾਂ ਚੱਲਦੀਆਂ ਤੇ ਉੱਤੋਂ ਜੇ ਉਹਨਾਂ ਨੂੰ ਫੋਨ ਕੀਤਾ ਗ੍ਰਿਡ ਚ ਗਲੈਟਾ ਬੰਦ ਕਰ ਦੋ ਉਹ ਕਹਿੰਦੇ ਜੀਯੂ ਨੂੰ ਫੋਨ ਕਰੋ ਫਿਰ ਬ ਤੇ ਜੇ ਹਰਿਆਣਾ ਤੋਂ ਚੱਲ ਕੇ ਪੰਜਾਬ ਤੇ ਆਏ ਆ ਕੰਮ ਕਰਨ ਤੇ ਜੇ ਜੀ ਦੇ ਥਰੂ ਆਏ ਆ ਅਸੀਂ ਵੀ ਅੱਗ ਨਾ ਲੱਗੇ ਪ੍ਰਦੂਸ਼ਨ ਨਾ ਹੋਵੇ ਚਲੋ ਸਾਰੇ ਹਰਿਆਣਾ ਪੰਜਾਬ ਸਭ ਨੂੰ ਬਤਾਓ ਹੀ ਇਹ ਚ ਠੀਕ ਹੈ ਇੱਥੇ ਆ ਕੇ ਸਾਡਾ ਨੁਕਸਾਨ ਹੋਵੇ ਸਾਨੂੰ ਸਾਥ ਹੀ ਨਾ ਮਿਲੇ ਜੀ ਅਸੀਂ ਕੀ ਕਰੀਏ ਸਾਡੇ ਹਰਿਆਣੇ ਦੇ ਚੰਗੇ ਬੇਲਰ ਚੱਲਦੇ ਆ ਪਰ ਅਸੀਂ ਸਾਥ ਦਿੰਦੇ ਆ ਚਲੋ ਬਾਰਡਰ ਲੱਗਦੀ ਹੈ ਜੀ ਇੱਕ ਦੂਜੇ ਦੀ ਪਰ ਇਹਦਾ ਸਾਡਾ ਮਸਲਾ ਹੱਲ ਕਰਾ ਜਾਵੇ ਇਹਦਾ ਮੁਆਵਜ਼ਾ ਮਿਲੇ ਜੀ ਸਾਨੂੰ ਜੀ ਮੇਰਾ ਨਾਮ ਸੀਸਰਾਮ ਹੈ ਫੈਰ ਮੈਂ ਇਹਨਾਂ ਦੀ ਡਿਊਟੀ ਆ ਜੀ ਆ ਸਾਡਾ ਡਰਾਈਵਰ ਸਾਹਿਬ ਨੇ ਜੀ ਠੀਕ ਹੈ ਜੀ ਆ ਵੀ ਫੈਰ ਮੈਂ ਨੇ ਜਦੋਂ ਕਾਲ ਪਈ ਨਾ ਜਦੋਂ ਸਾਡੀ ਗੱਡੀ ਪਹੁੰਚ ਗਈ ਠੀਕ ਹੈ ਕੀ ਕਿਵੇਂ ਅੱਗ ਲੱਗੀ ਹੈ ਪੂਰਾ ਮਾਮਲਾ ਕੀ ਹੈ ਇਹ ਸਾਰੇ ਇਹਨਾਂ ਜਿਹੜੇ ਬਿਜਲੀ ਦੇ ਤਾਰਾਂ ਹੀ ਉੱਪਰ ਇਹਨਾਂ ਨੂੰ ਹੌਣ ਕਰਕੇ ਸਾਰਾ ਸਰਕਟ ਹੋ ਗਿਆ ਸ਼ਾਰਟ ਸਰਕਟ ਸ਼ਾਰਟ ਸਰਕਟ ਹਾਂ ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋ ਗਿਆ ਭਾਈ ਨੁਕਸਾਨ ਤਾਂ ਪਰਾਲੀ ਦੀਆਂ ਗੱਠਾ ਸਾਰੀਆਂ ਮੱਚ ਗਈਆਂ ਹਾਂ ਸਾਰੀ ਮੱਚ ਗਈ ਸਾਰੀ ਬੱਚੇ ਨਾ ਰਹੀਆਂ ਦੀ ਪਰਾਲੀ ਦੇ ਟਾਇਰ ਚ ਮੱਚ ਗਈ ਭਾਈ ਹਾਂ ਲਾਈਟ ਵੀ ਨਹੀਂ ਕੱਟੀ ਹੋਈ ਸੀਗੀ ਅੱਛਾ ਲਾਈਟ ਚਾਲੂ ਸੀ ਲਾਈਟ ਚਾਲੂ ਸੀ ਲਾਈਟ ਚਾਲੂ ਸੀਗੀ ਅੱਗ ਤੇ ਕਾਬੂ ਪਾ ਲਿਆ ਸਾਰਾ ਤੇ ਅੱਗ ਬੁਝ ਚੁੱਕੀ ਹੈ ਪੂਰੀ ਤਰ੍ਹਾਂ ਹਾਲਾਤ ਅੰਦਰ ਕੰਟਰੋਲ ਹੈ ਕੰਟਰੋਲ ਦੇ ਵਿੱਚ ਨੇ ਹਾਂ ਅੱਗ ਦਾ ਕੋਈ ਜ਼ਿਆਦਾ ਵਾਧਾ ਤਾਂ ਨਹੀਂ ਹੋਇਆ ਨਹੀਂ ਨਹੀਂ ਕੋਈ ਵਾਧਾ ਕੋਈ ਨਹੀਂ ਬੇਤਰਕ ਪਲਟਾਤੀ ਨੇ ਟਰਾਲੀ ਆ ਗਈ ਜੀ